ਦੋਸਤੋ, ਅੱਜ ਆਪਾਂ ਪਹੁੰਚੇ ਆ ਗੁਰੂ ਰਾਮਦਾਸ ਹਸਪੀਟਲ ਐਂਡ ਨਰਸਿੰਗ ਹੋਮ, ਮੱਲਾਂਵਾਲਾ ਰੋਡ, ਜੀਰਾ ਵਿਖੇ। ਆਓ ਕੁਝ ਇੱਕ ਗੱਲਬਾਤ ਕਰਦੇ ਆ ਇੱਕ ਵਿਸ਼ੇ ਦੇ ਉੱਪਰ। ਡਾਕਟਰ ਸਾਹਿਬ ਬੈਠੇ ਹਨ ਆਪਣੇ ਕੋਲ, ਡਾਕਟਰ ਮੋਹਨ ਸਿੰਘ ਲਾਲਕਾ ਸਾਹਿਬ। ਤੇ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲ ਪਹੁੰਚੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਸੀਂ ਸਾਨੂੰ ਇੱਕ ਸਵਾਲ ਦਾ ਜਵਾਬ ਦਿਓ ਵੀ ਤੁਸੀਂ ਅੱਜ ਤੱਕ ਕੈਰੀਅਰ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਇਸ ਤਰ੍ਹਾਂ ਫ੍ਰੀ ਸੇਵਾ ਕਰ ਚੁੱਕੇ ਹੋ?
ਅ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ ਮੈਂ ਧੰਨਵਾਦ ਕਰਦਾ ਮੇਰੇ ਮੀਡੀਆ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਅੱਜ ਨਿਮਾਣੇ ਜਿਹੇ ਦਾਸ ਨੂੰ ਆਪਣੇ ਇਸ ਪਲੇਟਫਾਰਮ ਤੇ ਲਿਆ ਕੇ ਔਰ ਪਬਲਿਕ ਨੂੰ ਇੱਕ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਅ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਅੱਠਵੇਂ ਸਾਲ ਦੇ ਵਿੱਚ ਜਿਹੜਾ ਹੈਗਾ ਇਹ ਮੇਰਾ ਮਿਸ਼ਨ ਆ ਜਿਹੜਾ ਪੈ ਗਿਆ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਆਪਣੀ ਅਪਾਰ ਕਿਰਪਾ ਦੇ ਨਾਲ ਨਿਮਾਣੇ ਜਿਹੇ ਦਾਸ ਤੋਂ ਆਪਣੀ ਸੇਵਾ ਲੈਂਦੇ ਨੇ ਔਰ ਉਹ ਸੇਵਾ ਡਾਕਟਰ ਮੋਹਨ ਸਿੰਘ ਲਾਲਕਾ ਜਿਹੜਾ ਹੈਗਾ ਵਾ, ਸਾਲ ਦੇ ਵਿੱਚ ਇੱਕ ਦਿਨ ਫ੍ਰੀ ਆਫ ਕਾਸਟ ਜਿੰਨੇ ਵੀ ਪੇਸ਼ੈਂਟ ਹੁੰਦੇ ਨੇ, ਮੇਰੇ ਸਮਾਂ ਤਕਰੀਬਨ ਦੁਪਹਿਰ ਇੱਕ ਤੋਂ ਤਿੰਨ ਵਜੇ ਦਾ ਹੁੰਦਾ ਹੈ। ਔਰ ਜੇ ਅੱਜ ਦੇਖਿਆ ਜਾਵੇ, ਅੱਜ ਤਾਂ ਤਕਰੀਬਨ ਸਵੇਰੇ ਨੌਂ ਵਜੇ ਤੋਂ ਮੇਰੇ ਕੋਲ ਪੇਸ਼ੈਂਟ ਆਉਣੇ ਸ਼ੁਰੂ ਹੋ ਗਏ ਸੀ। ਔਰ ਜਿਹੜੇ ਮਰੀਜ਼ਾਂ ਨੂੰ ਕੋਈ ਲਿਵਰ ਦਾ ਪੇਸ਼ੈਂਟ ਸੀ, ਕੋਈ ਬੀਪੀ ਦਾ ਸੀ, ਕੋਈ ਸ਼ੂਗਰ ਦਾ ਸੀ, ਕੋਈ ਹਾਰਟ ਦਾ ਸੀਗਾ, ਕੋਈ ਮਲੇਰੀਏ ਦਾ ਸੀ, ਕੋਈ ਡੇਂਗੂ ਦਾ ਸੀਗਾ, ਅਲੱਗ-ਅਲੱਗ ਬਿਮਾਰੀਆਂ ਜਿਹੜੇ ਸੀਗੇ ਪੇਸ਼ੈਂਟ ਅਸੀਂ ਉਹ ਦੇਖੇ ਆ, ਜਿਹੜੇ ਮਰੀਜ਼ਾਂ ਨੂੰ ਫ੍ਰੀ ਆਫ ਕਾਸਟ ਸੇਵਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਗਲੂਕੋਜ਼ ਔਰ ਐਂਟੀਬਾਇਓਟਿਕਸ ਔਰ ਸੱਤ ਸੱਤ ਡੇਜ਼ ਜਿਹੜੀ ਹੈਗੀ ਹੈ ਮੈਡੀਸਨ ਅਸੀਂ ਦੇ ਚੁੱਕੇ ਹਾਂ। ਔਰ ਅ, ਇੱਕ ਜਿਹੜਾ ਹੋਰ ਮੈਂ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਆਂ ਵੀ ਜਿਹੜੀ ਇਹ ਸੇਵਾ ਅੱਜ ਦੀ ਇਸ ਸੇਵਾ ਦੇ ਵਿੱਚ ਤਕਰੀਬਨ ਸਭ ਤੋਂ ਵੱਡਾ ਜਿਹੜਾ ਅੱਜ ਦਾ ਰਿਕਾਰਡ ਬਣਿਆ, ਮੈਂ ਤਕਰੀਬਨ ਇੱਕ ਸੌ ਤੇ ਬਾਰਾਂ ਤੇਰਾਂ ਜਿਹੜੇ ਪੇਸ਼ੈਂਟ ਜਿਹੜੇ ਹੈਗੇ ਆ ਹੁਣ ਤਾਂ ਮੈਂ ਦੇਖ ਚੁੱਕਿਆ ਤੇ ਉਹ ਦੋ ਪੇਸ਼ੈਂਟ ਚਾਰ ਹਜੇ ਉਹ ਬਾਹਰ ਹੀ ਮੇਰੇ ਵੇਟਿੰਗ ਏਰੀਏ ਦੇ ਵਿੱਚ ਬੈਠੇ ਨੇ, ਜਿਹੜੇ ਹੁਣ ਪੇਸ਼ੈਂਟ ਆਏ ਨੇ। ਸੋ ਇਹ ਗੁਰੂ ਰਾਮਦਾਸ ਸਾਹਿਬ ਦੀ ਸਭ ਅਪਾਰ ਕਿਰਪਾ, ਅਸੀਂ ਕੁਛ ਨਹੀਂ ਕਰਨ ਵਾਲੇ। ਗੁਰਬਾਣੀ ਦਾ ਪ੍ਰਮਾਣ ਆ, ਕਰੇ ਕਰਾਵੇ ਆਪੇ ਆਪ। ਗੁਰੂ ਰਾਮਦਾਸ ਜੀ ਸੇਵਾ ਕਰਾ ਰਹੇ ਨੇ ਔਰ ਦਾਸ ਇਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਲ ਬਾਅਦ ਜਿਹੜਾ ਦਸਵੰਧ ਇਹ ਕੱਢ ਦਿੰਦਾ। ਬਾਕੀ ਮੈਂ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਹਾਂ, ਤੁਹਾਡਾ ਆਪਣਾ ਹਰਮਨ ਪਿਆਰਾ ਵੀਰ ਡਾਕਟਰ ਮੋਹਨ ਸਿੰਘ ਲਾਲਕਾ ਸਨੇਰ, ਅ, ਮੈਡਮ ਰਾਜਨਜੀਤ ਕੌਰ ਲਾਲਕਾ ਸਨੇਰ, ਸਾਡੇ ਹਸਪੀਟਲ ਦੇ ਵਿੱਚ ਜੋ ਸੁਵਿਧਾਵਾਂ ਚੱਲਦੀਆਂ ਨੇ, general surgery, laparo surgery, I C U ward, ਹਾਈ ਫੁੱਲ ਟੈਕਨੋਲੋਜੀ ਦੇ ਨਾਲ ਜਿਹੜੀ ਲੈਬੋਰਟਰੀ, ਸਾਡੇ ਕੋਲ ਐਮਰਜੈਂਸੀ ਸੇਵਾਵਾਂ ਚੌਵੀ ਘੰਟੇ ਹਨ ਔਰ ਹਰ ਇੱਕ ਤਰ੍ਹਾਂ ਦੇ ਜਿਹੜੇ ਆਪਰੇਸ਼ਨ ਅਸੀਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਆਪਰੇਸ਼ਨ ਕਰਦੇ ਹਾਂ। ਸਾਡੇ ਕੋਲ ਜਿਹੜਾ ਡਾਕਟਰਾਂ ਦਾ ਸਟਾਫ ਆ, ਡਾਕਟਰਾਂ ਦੀ ਟੀਮ ਆ, ਬਹੁਤ ਹੀ ਪੜ੍ਹੇ ਲਿਖੇ ਵੈਲ ਐਜੂਕੇਟਡ ਡਾਕਟਰ ਨੇ, ਸਾਰੇ ਡਿਗਰੀ ਹੋਲਡਰ ਡਾਕਟਰ ਨੇ। ਅਸੀਂ ਚੰਗਾ ਸਟਾਫ ਔਰ ਚੰਗੇ ਡਾਕਟਰ ਰੱਖ ਕੇ ਜਿਹੜੇ ਮਰੀਜ਼ਾਂ ਦੀਆਂ ਸਰਜਰੀਆਂ ਕਰਵਾਉਂਦੇ ਆ ਔਰ ਜੀਰਾ ਸ਼ਹਿਰ ਦੇ ਵਿੱਚ ਸਭ ਤੋਂ ਘੱਟ ਰੇਟ ਦੇ ਵਿੱਚ ਅਸੀਂ ਚਾਹੇ ਉਹ ਡਿਲੀਵਰੀ ਕੇਸ ਹੋਵੇ, ਚਾਹੇ ਉਹ ਵੱਡਾ ਆਪਰੇਸ਼ਨ ਹੋਵੇ, ਚਾਹੇ ਵੱਡੇ ਆਪਰੇਸ਼ਨ ਦੇ ਨਾਲ ਜਣੇਪਾ ਹੋਵੇ, ਸਿਜ਼ੇਰੀਅਨ ਹੋਵੇ, ਅਪੈਂਡਿਕਸ ਹੋਵੇ, ਪੱਥਰੀ ਹੋਵੇ ਗੁਰਦੇ ਦੀ ਉਹਦਾ ਆਪਰੇਸ਼ਨ, ਗਦੂਦਾਂ ਦਾ ਆਪਰੇਸ਼ਨ, ਹਰਨੀਆਂ ਦਾ ਆਪਰੇਸ਼ਨ, ਰਸੌਲੀਆਂ ਦਾ ਆਪਰੇਸ਼ਨ, ਪਿੱਤੇ ਦੀ ਪੱਥਰੀ, ਗੋਲ ਬਲੈਡਰ ਸਟੋਨ ਜਿਹੜੀ ਹੈਗੀ ਆ ਔਰ ਵਿਦ ਮੈਡੀਸਨ, ਔਰ ਨਾਲ ਹੀ ਦਾਸ ਜਿਹੜਾ ਹੈਗਾ ਵਾ ਹੱਡੀਆਂ ਦਾ ਵੀ ਕੰਮ ਕਰਦਾ ਹੈਗਾ ਜੀ।
ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਪੰਜ ਮਿੰਟ ਕੱਢ ਕੇ ਦਿੱਤੇ। ਸੋ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ, ਵਾਹਿਗੁਰੂ।